ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਬਣ ਘਰੇਲੂ ਨੀਲੀ ਰਾਵੀ ਦੀ ਝੋਟੀ ਦਿਖਾਉਣੀ ਆ, ਸੂਣ ਨੂੰ ਹਾਜ਼ਰਾ, ਡਿਟੇਲ ਆਪਾਂ ਸਾਰੀ ਪੁੱਛਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਹਰਪ੍ਰੀਤ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਸੀ ਤਿੰਨ ਤਿਹੱਤਰ ਗਿਆਰਾਂ ਦੋ ਸੌ ਬਾਈ।
ਚੁਰਾਸੀ ਤਿੰਨ
ਤਿਹੱਤਰ ਗਿਆਰਾਂ ਦੋ ਸੌ ਬਾਈ।
ਗਿਆਰਾਂ ਦੋ ਸੌ ਬਾਈ।
ਬਾਈ।
ਜਿਹੜੀ ਆਪਾਂ ਇਹ ਝੋਟੀ ਵਿਕਾਊ ਕਰੀ ਅੱਜ, ਸੂਆ ਕਿਹੜਾ ਸੂਰੀ ਹੈ ਵੀਰੇ?
ਇਹ ਦੂਜੇ ਸੂਏ ਸੂਈ ਹੈ ਜੀ।
ਅੱਛਾ, ਦੂਜਾ ਸੂਆ ਇਹ ਝੋਟੀ ਸੂਰੀ ਆ ਤੇ ਅੱਜ ਸੂਣ ਚ ਦਿਨ ਕਿੰਨੇ ਬਾਕੀ ਰਹਿ ਗਏ?
ਆਪਣੇ ਇਹ ਪੰਦਰਾਂ ਵੀਹ ਦਿਨ ਪਏ ਆ ਜੀ।
ਅੱਛਾ, ਪੰਦਰਾਂ ਸਤਾਰਾਂ ਦਿਨਾਂ ਦੇ ਸੂਣ ਚ ਬਾਕੀ ਆ।
ਹਾਂਜੀ ਹਾਂਜੀ।
ਤੇ ਆਪਣੀ ਘਰ ਦੀ ਜੰਪਲੀ ਆ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਅੱਛਾ, ਇਸ ਮਹਿ ਦੀ ਆ ਗਈ ਹਨਾ?
ਹਾਂਜੀ, ਆਹ ਮੱਝ ਦੀ ਹੈ ਜੀ।
ਅੱਛਾ, ਮੈਂ ਵੀ ਕਾਫੀ ਸੂਏ ਦੇ ਵਿੱਚ ਆ ਫਿਰ ਹਨਾ?
ਹਾਂਜੀ ਹਾਂਜੀ।
ਅੱਛਾ, ਮੈਂ ਕਰਨੇ ਪੈ ਜਾਂਦਾ ਥੋੜਾ ਜਿਹਾ ਮਾੜਾ ਜਿਹਾ ਬੱਲ ਸੀ ਮੱਥੇ ਤੇ।
ਹਾਂਜੀ ਹਾਂਜੀ।
ਕਿਹੜੇ ਟੀਕੇ ਦੀ ਆ ਗਈ ਕੱਟੀ ਇਹ?
ਇਹ ਬੱਲੂ ਦੀ ਹੈ ਜੀ।
ਅੱਛਾ, ਬੱਲੂ ਦੇ ਸੀਮਨ ਦੀ ਆ ਗਈ ਕੱਟੀ ਇਹ, ਪਰ ਇਹ ਨਹੀਂ ਯਾਦ ਵੰਨ ਦੀ ਆ ਟੂ ਦੀ ਆ ਹਨਾ?
ਹਾਂਜੀ
ਆਪਾਂ ਬੱਲੂ ਦਾ ਕਹਿ ਕੇ ਸੀਮਨ ਰੱਖਿਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੱਲੂ।
ਤੇ ਕਿੰਨੇ ਕੁ ਦੁੱਧ ਵਾਲੀ ਮੈਂ ਆ ਗਈ ਜਿਹੜੀ ਆ ਗਈ ਕੱਟੀ ਆ?
ਮੱਝ ਉੱਨੀ ਕਿਲੋ ਦੀ ਹੈ ਜੀ।
ਅੱਛਾ, ਬਾਕੀ ਮਿਲਕ ਵੇਨ ਵਗੈਰਾ ਗਾੜੀ ਗੂੜੀ ਮੈਂ ਦੀ ਚੰਗੀ ਆ ਹਨਾ?
ਹਾਂਜੀ ਹਾਂਜੀ।
ਹੁਣ ਤਾਂ ਕਾਫੀ ਹੋ ਅੱਠਵਾਂ ਦਸਵਾਂ ਸੂਆ ਮੱਝ, ਸੱਤਵੇਂ ਸੂਏ।
ਹਾਂਜੀ, ਇਹ ਸੱਤਵੇਂ ਸੂਏ ਜੀ। ਹਾਂਜੀ ਹਾਂਜੀ।
ਅੱਛਾ, ਇਹਦੀ ਝੋਟੀ ਹੈਗੀ ਤੇ ਆ ਵੀ ਨਾਲ ਬੱਚੇ ਫਿਰ ਇਹਦੀ ਆ ਗਈ ਝੋਟੀ ਆ।
ਹਾਂਜੀ ਹਾਂਜੀ, ਇੱਕ ਆਹ ਕੱਟੀ ਖੜੀ ਹੈ ਜੀ, ਇੱਕ ਉਹ ਛੋਟੀ ਕੱਟੀ ਹੈ।
ਅੱਛਾ, ਇੱਕ ਛੋਟੀ ਕੱਟੀ ਹੋਰ। ਇਹ ਤੋਂ ਪਹਿਲਾਂ ਵੀ ਕੱਟੀਆਂ ਤਿਆਰ ਕਰਕੇ ਵੇਚੀਆਂ ਇਹਦੀਆਂ ਆਪਾਂ?
ਹਾਂਜੀ ਹਾਂਜੀ, ਇੱਕ ਦੋ ਪਹਿਲਾਂ ਵੇਚੇ ਜੀ।
ਕਿੰਨੇ ਕੁ ਦੁੱਧ ਤੇ ਗਈਆਂ ਉਹ?
ਇਹ ਆਪਣੇ ਪਹਿਲੇ ਸੂਏ ਜੀ ਬਾਰਾਂ ਕਿਲੋ ਦਿੱਤਾ ਜੇ, ਇੱਕ ਇਹ ਪਹਿਲਾਂ ਸੀ ਝੋਟੀ, ਉਹ ਪੰਦਰਾਂ ਕਿਲੋ ਤੇ ਗਈ ਜੀ।
ਅੱਛਾ, ਉਸੇ ਮਹਿ ਦੀ।
ਹਾਂਜੀ ਹਾਂਜੀ।
ਅੱਛਾ, ਕਹਿੰਦਾ ਉਹ ਬੱਲੀ ਹੋਣ ਕਾਰਨ ਵੀ ਸੀਮੈਂਟ ਜਿਹੋ ਜਿਹਾ ਰਖਾ ਦੇ, ਝੋਟੀ ਬੱਚੀ ਉਹੋ ਜਿਹੀ ਦੇ ਦਿੰਦੀ ਆ।
ਹਾਂਜੀ ਹਾਂਜੀ, ਪਹਿਲਾਂ ਇੱਕ ਮੋਹਰਾ ਦੀ ਵੀ ਆ ਕੱਟੀ ਖੜੀ ਹੈ, ਮੋਹਰਾ ਦੀ ਤਿਆਰ ਕਰੀ ਹੈ ਜੀ।
ਅੱਛਾ, ਵਿੱਚ ਵੀਰ ਕਹਿੰਦੇ ਅਸੀਂ ਵਪਾਰ 'ਚ ਪਸ਼ੂ ਵੇਚਦੇ ਬੱਲਾ ਜਾਂ ਕਹਿਣਗੇ ਬੱਲਾ ਬੋਲੀ ਜਾਂਦੇ, ਤੇ ਬੱਲੀ ਮੈਂ ਘਰੇ ਹੈਗੇ ਸੀਮੈਂਟ ਚੰਗਾ ਲਗਾਵਾਂਗੇ ਤਾਂ ਬੱਚਾ ਆਪ ਹੀ ਚੰਗਾ ਆਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਅੱਜ ਸੂਣ 'ਚ ਰਹਿ ਗਏ ਪੰਦਰਾਂ ਸਤਾਰਾਂ ਦਿਨ ਬਾਕੀ ਹੈ।
ਹਾਂਜੀ ਹਾਂਜੀ।
ਦੁੱਧ ਪਲੂਣ ਦਾ ਬਾਰਾਂ ਕਿਲੋ, ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂਜੀ ਹਾਂਜੀ, ਬਾਰਾਂ ਕਿਲੋ ਦਿੱਤਾ ਜੀ। ਹਾਂਜੀ ਹਾਂਜੀ, ਪੂਰਾ ਲੰਬਾ ਹੈ।
ਤੇ ਚੋਣ ਚਵਾਦੀ ਕਿਵੇਂ ਰਹੀ ਆ?
ਚੋਣ ਦੀ ਪੂਰੀ ਵਧੀਆ ਜੀ, ਪੋਲੀ ਹੈ।
ਸੋ ਵੀਰੋ ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ ਸਾਫ ਸੁਥਰੇ ਤੇ ਲੇਵਾ ਫਿਰ ਪੂਰਾ ਫਿੱਟ ਫਾਟੀ ਲੱਗਦੀ ਆ ਨਾ।
ਹਾਂਜੀ ਹਾਂਜੀ, ਫਿੱਟ ਗਾਈਆਂ ਵਾਂਗੂ ਲੇਵਾ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਹੋਊ।
ਤੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ, ਸੋਹਣਾ ਕੁੰਡਾ ਸਿੰਗ ਆ, ਅੱਖਾਂ ਤੇ ਗੁਲਾਬੀ ਘੇਰਾ, ਵਾਈਟ ਪਾਣ ਸਾਰਾ ਇਹਦੇ ਵਿੱਚ ਆ ਤੇ ਨਿਸ਼ਾਨੀਆਂ ਵਗੈਰਾ A to Z cover ਕਰਦੀ ਆ। ਤੇ ਦੂਜਾ ਸੂਆ ਝੋਟੀ ਸੂਰੀ ਆ, ਰੇਟ ਵੀਰ ਕਹਿੰਦੇ ਫੋਨ ਤੇ ਹੋਊਗਾ ਤੇ ਕੱਦ ਕਾਠ ਵਗੈਰਾ ਚੰਗਾ ਗਾ ਤੇ ਬਾਕੀ ਸਾਂਤ ਸੁਭਾਅ ਦੇ ਵੀਰੇ ਹਨਾ ਜਮਾ। ਸੋ ਦੇਖੋ ਮਣਕਣੀ ਅੱਖ ਵਗੈਰਾ, ਦੂਜਾ ਇਧਰੋਂ ਕਰੀ ਮੂੰਹ ਦਾ ਤੇ ਪਟਾ ਇਹ 'ਚ ਵੀ ਨਿਸ਼ਾਨੀ ਹੈਗੀ ਅੱਖ ਦੇ ਵਿੱਚ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਥੋੜਾ ਗੁਲਾਬੀ ਘੇਰਾ ਆ ਗਿਆ। ਤੇ ਰੇਟ ਵੀਰੇ ਜਮਾ ਦੇਣ ਲੈਣ ਜਿਹੜਾ ਜਾਇਜ਼ ਆਊਗਾ, ਕੋਈ ਬਾਹਲੀ ਤਾਂ ਨਹੀਂ ਭਕਾਈ ਵਾਲੀ ਗੱਲ ਹੋਊ ਕਿਤੇ, ਜਿਹਦਾ ਚੀਜ਼ ਦੇ ਹਿਸਾਬ ਨਾਲ ਹੋਊਗਾ।
ਨਹੀਂ ਨਹੀਂ, ਰੇਟ ਜਾਇਜ਼ ਹੀ ਹੋਊਗਾ ਜੀ। ਹਾਂਜੀ ਹਾਂਜੀ।
ਲੈ ਚੱਲ ਘੁਮਾ ਦੇ ਗੜਿਆ ਦਾ। ਸੋ ਵੀਰੋ ਨਾਸ ਬੱਗੀ ਤੇ ਬਾਕੀ ਥੱਲੇ ਜੀਭ ਵੀ ਗੁਲਾਬੀ ਹੈਗੀ। ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ, ਤੇ ਅੱਗੇ ਆਪਾਂ ਵੀਰ ਨੂੰ ਸੀਮਨ ਪੁੱਛਦੇ ਕਿ ਹੁਣ ਕਿਹੜਾ ਲੱਗਿਆ ਵਾ। ਤੇ ਬਾਈ ਸੀਮਨ ਕਿਹੜਾ ਭਰਿਆ ਇਹਦੇ?
ਟੀਮ ਆਪਾਂ ਰੋਡਿਆ ਸ਼ਾਨ ਦਾ ਭਰਾ ਜੀ।
ਅੱਛਾ, ਮੈਨੂੰ ਨਾਂ ਨਹੀਂ ਪਤਾ ਕਿਹੜਾ ਭਰਿਆ।
ਨਾਂ ਨਹੀਂ ਪਤਾ ਜੀ ਉਹ ਮੁੰਡੇ ਵਾਲੇ।
ਮੰਨ ਲਓ ਡਾਕਟਰ ਕਹਿੰਦਾ ਵੀ ਵਧੀਆ ਨੀਲੀ ਦਾ ਸਾਹਣ ਭਰਦੇ, ਕਿਉਂਕਿ ਉਹ ਤਾਂ ਲਾਈਨ ਦੇ ਵਿੱਚ ਕਾਫੀ ਸਾਹਣ ਹੈਗਾ ਸੀਮਨ ਵਾਲੇ ਜਿਹੜੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੂਜਾ ਸੂਆ ਹੁਣ ਸੂਰਿਆ। ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਨੰਬਰ ਚੁਰਾਸੀ ਤਿੰਨ ਤਿਹੱਤਰ ਗਿਆਰਾਂ ਦੋ ਸੌ ਬਾਈ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ
ਤੇ ਦੁੱਧ ਦਾ ਅੰਦਾਜ਼ਾ ਜਾਇਤ ਕੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੀ ਸੌ ਪੰਦਰਾਂ ਸੋਲਾਂ ਦੀ ਉਮੀਦ ਹੈਗੀ ਹੈ ਜੀ, ਪਹਿਲੇ ਸੂਏ ਬਾਰਾਂ ਕਿਲੋ।
ਕਹਿੰਦਾ ਬਾ ਜੱਟ ਸੌਦਾ ਲਾਇਕ ਜਿਹੜੇ ਪਲੂਣ ਨੇ ਬਾਰਾਂ ਪਾਇਆ ਵੀ ਚੌਦਾਂ ਕਿਲੋ ਵਾਲੇ ਤਾਂ ਨਾਰਮਲ ਸਾਂਭਣ ਵਾਲਾ ਚਾਹੀਦਾ ਵੀ ਦੇ ਦੂਗੀ।
ਹਾਂਜੀ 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 ਟੌਰ।
ਸੋ ਵੀਰੋ, ਥਾਣਾ ਵਾਨਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਕਰੈਕਟਰ ਵਗੈਰਾ ਤੁਸੀਂ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ। ਰੇਟ ਇਹਦਾ ਫੋਨ ਤੇ ਰਹੂ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਇਸ ਝੋਟੀ ਨੂੰ ਖਰੀਦਣਾ ਚਾਹਵਣ ਹੋਵੇ, ਨਿਰਖ ਪਰਖ ਕਰਕੇ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।